ਦੱਸ ਵੇਖੋ ਕਿੰਨੇ ਪੈਸੇ ਦੇ ਗਿਆ ਹੈ ਕਮਲਾ, ਬਾਹਰ ਗਿਆ ਸੀ, ਪੈਸੇ ਦੱਸ ਕੀ ਕਰਨੇ, ਸਭ ਕੁਝ ਘਰ ਆ, ਸਬਜ਼ੀ ਭਾਜੀ ਲੈ ਕੇ ਦੇ ਗਿਆ, ਪੈਸੇ ਅਸੀਂ ਕੀ ਕਰਨੇ ਸੀ, ਲੈ ਜਾਂਦਾ, ਇੰਨੇ ਪੈਸੇ ਵੇਖੋ ਦੇ ਗਿਆ।
ਤੂੰ ਕਿਉਂ ਲਏ ਫਿਰ?
ਮੈਂ ਤੇ ਆਖਿਆ ਮੈਂ ਤੇ ਕਿਹਾ ਤੇ ਆਂਦਾ ਨਹੀਂ ਮੰਮੀ ਰੱਖ ਲਾ ਚੁੱਪ ਕਰਕੇ, ਲੋੜ ਪੈ ਜਾਂਦੀ।
ਵਾਪਸ ਕਰ ਦੇਣੇ।
ਕੀ ਹੋਇਆ ਪੁੱਤ?
ਹੁਣ ਆ ਮੰਮੀ ਕੀ ਆ, ਵੈਸੇ ਤੇ ਨਾ ਚਲੋ ਮੈਨੂੰ ਕਹਿਣਾ ਤੇ ਨਹੀਂ ਚਾਹੀਦਾ, ਤੁਸੀਂ ਕਹੋਗੇ ਕਿ ਮੇਰੇ ਮੁੰਡੇ ਦੀ ਬੁਰਾਈ ਕਰਦੇ ਆ।
ਨਹੀਂ ਨਹੀਂ, ਦੱਸ ਤੂੰ ਕੀ ਗੱਲ ਹੈ?
ਵੈਸੇ ਨਾ ਮੈਨੂੰ ਜਾਣ ਤੋਂ ਪਹਿਲਾਂ ਨਾ ਮੈਨੂੰ ਇਦਾਂ ਸਮਝਾ ਕੇ ਗਏ ਕਿ ਸਿਮਰਤ, ਮੰਮੀ ਡੈਡੀ ਦਾ ਪੂਰਾ ਧਿਆਨ ਰੱਖਣਾ, ਜਿਹੜੀ ਚੀਜ਼ ਮੰਗਣਗੇ ਨਾ ਉਹਨਾਂ ਨੂੰ ਉਹ ਚੀਜ਼ ਲੈ ਕੇ ਦੇਣੀ, ਕਿਸੇ ਵੀ ਚੀਜ਼ ਉਹਨਾਂ ਨੂੰ ਨਾ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਸ਼ਹਿਰਦਾਰੀ ਦਾ ਇੰਨਾ ਪਤਾ ਨਹੀਂ ਹੈਗਾ। ਤੂੰ ਸ਼ਹਿਰਦਾਰੀ ਚਲੀ ਗਈ, ਤੈਨੂੰ ਸਾਰਾ ਕੁਝ ਪਤਾ ਵਾ ਕਿ ਕਿਹੜੀ ਚੀਜ਼ ਕਿੱਥੋਂ ਮਿਲਦੀ, ਕਿਹੜੀ ਚੀਜ਼ ਨਹੀਂ ਕਿੱਥੋਂ ਮਿਲਦੀ, ਠੀਕ ਆ। ਪਰ ਕਹਿੰਦੇ ਹੁੰਦੇ ਨਾ ਬੰਦੇ ਨੂੰ ਜਾਂਦੇ ਜਾਂਦੇ ਟੋਕਣਾ ਨਹੀਂ ਚਾਹੀਦਾ, ਜਾਂਦੇ ਜਾਂਦੇ ਫਿਰ ਵੀ ਕੰਮ ਜਿਹੜੇ ਨੇ ਕੱਚੇ ਕਰਕੇ ਗਏ ਆ।
ਕੀ ਕਰ ਗਿਆ ਵਾ?
ਕੀ ਦੱਸਾਂ ਮੰਮੀ ਹੁਣ ਤੁਹਾਨੂੰ, ਵੇਖੋ ਹਾਂ ਘਰ 'ਚ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਪਰ ਹੁਣ ਵੇਖੋ ਤੁਸੀਂ ਆਏ ਜੇ, ਹੁਣ ਜਿੱਦਾਂ ਉਹ ਦੱਸਣ ਦੇ ਸੀ ਕਿ ਦੀਦੀ ਨੇ ਵੀ ਆ ਜਾਣਾ ਵਾ, ਮੰਨ ਲਓ ਘਰ 'ਚ ਕੋਈ ਅਬੀ ਨਬੀ ਹੋ ਜੇ, ਪੈਸੇ ਧੇਲੇ ਦੀ ਤੁਹਾਨੂੰ ਵੀ ਪਤਾ ਲੋੜ ਪਈ ਰਹਿੰਦੀ ਆ, ਘਰ 'ਚ ਕੋਈ ਕੈਸ਼ ਵੀ ਨਹੀਂ ਹੈਗਾ, ਕ੍ਰੈਡਿਟ ਕਾਰਡ ਵੀ ਆਪ ਲੈ ਗਏ ਆ, ਏਟੀਐਮ ਕਾਰਡ ਵੀ ਆਪ ਲੈ ਗਏ ਆ, ਮੇਰੇ ਕੋਲ ਸਿਰਫ ਚੱਲਦਾ ਗੂਗਲ ਪੇ। ਹੁਣ ਮੈਂ ਉਹਨਾਂ ਨੂੰ ਬਾਰ-ਬਾਰ ਇਹ ਥੋੜੀ ਕਹੂੰਗੀ ਕਿ ਤੁਹਾਨੂੰ ਮੈਂ ਸਕੈਨਰ ਭੇਜਦੀ ਪੈਸੇ ਪਾ ਦਿਓ, ਕਿਸੇ ਵਕਤ ਨੈਟ ਹੀ ਨਹੀਂ ਚੱਲਦਾ ਹੁੰਦਾ। ਤੇ ਮੇਰਾ ਇਰਾਦਾ ਸੋਚਣੀ ਆ ਕਿ ਮੈਂ ਐਵੇਂ ਕਹਿਣੀ ਕਿ ਮੰਮੀ ਨੂੰ ਮੈਂ ਬੁਲਾ ਲਾਂ, ਚਲੋ ਥੋੜਾ ਬਹੁਤਾ ਕੈਸ਼ ਹੀ ਲੂੰਗੀ ਉਹਨਾਂ ਕੋਲ, ਮੈਂ ਉਹ ਚੀਜ਼ ਕਰਦੀ, ਮੈਂ ਕਰਦੀ ਫੋਨ ਉਹਨਾਂ ਨੂੰ।
ਸਿਮਰਨ ਗੱਲ ਸੁਣ ਪੁੱਤ।
ਕੀ ਹੈ ਮੰਮੀ?
ਮੰਮੀ ਨੂੰ ਤੂੰ ਇੱਕ ਵਾਰੀ ਛੱਡ ਕੇ ਤੇ ਦਸ ਵਾਰੀ ਬੁਲਾ ਪੁੱਤ, ਪਰ ਪੈਸੇ ਨਹੀਂ ਉਹਨਾਂ ਕੋਲੋਂ ਮੰਗਣੇ ਪੁੱਤ।
ਹਾਂ ਮੰਮੀ ਵੇਖੋ ਹਾਂ ਘਰ 'ਚ ਪੈਸਾ ਨਹੀਂ ਮੇਰੇ ਕੋਲ ਹੈਗਾ।
ਕੋਈ ਗੱਲ ਨਹੀਂ ਪੁੱਤ, ਆਵੇ ਪੈਸੇ ਮੈਨੂੰ ਦੇ ਗਿਆ ਆਲਾ, ਤੂੰ ਟੈਨਸ਼ਨ ਨਾ ਲੈ। ਤੇ ਪੁੱਤ ਮੰਮੀ ਕੋਲੋਂ ਪੈਸੇ ਨਹੀਂ ਮੰਗਣੇ, ਮੇਰੇ ਪੁੱਤ ਦੀ ਬਦਨਾਮੀ ਹੁੰਦੀ ਏਦਾਂ।
ਨ- ਨਾ ਨਾ ਮੰਮੀ, ਮੈਂ ਤੁਹਾਡੇ ਕੋਲ ਕਿਉਂ ਪੈਸੇ ਲਊਗੀ? ਕੋਈ ਗੱਲ ਨਹੀਂ, ਮੇਰੀ ਗੱਲ ਸੁਣੋ, ਮੈਂ ਮੰਮੀ ਨੂੰ ਫੋਨ ਕਰ ਦੇਣਾ ਵਾ, ਉਹਨਾਂ ਨੇ ਆ ਜਾਣਾ ਵਾ, ਨਾਲੇ ਪੈਸੇ ਦੇ ਜਾਣਗੇ।
ਪੁੱਤ ਜੀ ਸਦਕੇ ਆਉਣ, ਪਰ ਪੈਸੇ ਨਹੀਂ ਉਹਨਾਂ ਕੋਲ ਮੰਗਣੇ। ਆਲਾ ਪੁੱਤ ਪੈਸੇ ਮੈਂ ਤੈਨੂੰ ਸੇਵਕ ਦੇ ਗਿਆ ਨਾ, ਮੈਂ ਤੈਨੂੰ ਫੜਾਉਣ ਡਈ ਆ, ਤੂੰ ਰੱਖ ਲੈ ਪੁੱਤ।
ਮੰਮ- ਨਹੀਂ ਮੰਮੀ, ਮੈਂ ਨਹੀਂ ਰੱਖ ਸਕਦੀ, ਵੇਖੋ ਉਹ ਤੁਹਾਡੇ ਲਈ ਤੇ ਪਾਪਾ ਲਈ ਦੇ ਕੇ ਗਏ ਆ, ਤੁਹਾਨੂੰ ਖਰਚੇ ਲਈ ਦੇ ਕੇ ਮੈਂ ਏਦਾਂ।
ਜਦ ਮੈਂ ਜਦੋਂ ਪੁੱਤ ਮੈਂ ਤੈਨੂੰ ਕਹਿਣ ਡਈ ਨਾ ਰੱਖ ਲੈ, ਕੋਈ ਗੱਲ ਨਹੀਂ ਰੱਖ ਲੈ।
ਨਹੀਂ ਨਹੀਂ ਮੰਮੀ, ਸੇਵਕ ਨਾ ਤੁਹਾਨੂੰ ਪੈਸੇ ਦੇ ਕੇ ਗਏ ਆ, ਤੇ ਵੇਖੋ ਹਾਂ ਜੇ ਹੁਣ ਮੈਂ ਲੈ ਵੀ ਲਏ ਨਾ, ਉਹਨਾਂ ਨੂੰ ਪਤਾ ਲੱਗ ਗਿਆ ਨਾ, ਉਹਨਾਂ ਨੇ ਮੈਨੂੰ ਬੋਲਣ ਦਿਆ ਪੈਣਾ।
ਓਹੋ, ਉਹਨੂੰ ਕਿੱਦਾਂ ਪਤਾ ਲੱਗ ਜੂਗਾ? ਉਹਨੂੰ ਆਪਾਂ ਦੱਸਾਂਗੇ ਤੇ ਪਤਾ ਲੱਗੂਗਾ। ਸਭ ਕੁਛ ਤੂੰ- ਸਾਰੇ ਕੰਮ ਤੂੰ ਕਰਨੇ ਆ, ਸਬਜ਼ੀ ਭਾਜੀ ਤੂੰ ਲਿਆਉਣੀ, ਸਭ ਕੁਛ ਜੋ ਸਾਨੂੰ ਚਾਹੀਦਾ ਹੋ ਨਾ ਆਪਾਂ ਤੈਨੂੰ ਦੱਸ ਦਾਂਗੇ। ਜਾ ਤੂੰ ਟੈਨਸ਼ਨ ਨਾ ਲੈ, ਸੇਵਕ ਨੂੰ ਨਹੀਂ ਦੱਸਦੀ ਮੈਂ, ਕੋਈ ਗੱਲ ਨਹੀਂ।
ਸਿਮਰਨ ਪੁੱਤ, ਜੇ ਚੀਜ਼ ਦੀ ਤੈਨੂੰ ਲੋੜ ਹੋਈ ਨਾ, ਕੋਈ ਪੈਸੇ ਦੀ, ਕੋਈ ਹੋਰ ਚੀਜ਼, ਉਹ ਮੈਨੂੰ ਦੱਸ, ਮੈਂ ਲਿਆ ਦੂੰਗਾ, ਕੋਈ ਗੱਲ ਨਹੀਂ।
ਹਾਂਜੀ ਪਾਪਾ, ਕੋਈ ਨਾ ਤੁਹਾਨੂੰ ਦੱਸੂਗੀ।
ਵੱਡਾ ਮਾਂ ਦਾ ਡੂਮਣਾ ਤਾਂ ਆਪਣੀ ਮਾਂ ਨੂੰ ਬੱਝੀ ਰਕਮ ਫੜਾ ਗਿਆ ਸੀ ਕਿ ਮੰਮੀ, ਜਿਹੜੀ ਚੀਜ਼ ਦੀ ਲੋੜ ਹੋਊਗੀ ਨਾ, ਤੁਸੀਂ ਮੰਗਾ ਕੇ ਤੇ ਖਾ ਲਿਓ। ਬੰਦਾ ਤੈਨੂੰ ਪੁੱਛੇ ਕਿ ਸ਼ਹਿਰ ਚ ਆਇਆ ਨਾ ਉਹਨਾਂ ਨੂੰ ਅਜੇ ਇੱਕ ਦਿਨ ਨਹੀਂ ਹੋਇਆ, ਇੰਨਾ ਤਾਂ ਉਹਨਾਂ ਦਾ ਦਿਮਾਗ ਹੈ ਨਹੀਂ ਕਿ ਸ਼ਹਿਰ 'ਚ ਕਿੱਦਾਂ ਰਹਿਣਾ ਬਹਿਣਾ। ਉਹਨਾਂ ਨੇ ਕਿਹੜੀਆਂ ਚੀਜ਼ਾਂ ਮੰਗਾ ਕੇ ਆਪ ਖਾ ਲੈਣੀਆਂ, ਕਹਿਣਾ ਤੇ ਉਹਨਾਂ ਨੇ ਫਿਰ ਵੀ ਮੈਨੂੰ ਹੀ ਆ। ਮੈਨੂੰ ਤੇ ਇਹੀ ਕੀ ਪਤਾ ਪੈਸੇ ਲੈ ਤੇ ਲਏ ਉਤੋਂ ਆਪਣੀ ਕਿਤੇ ਧੀ ਨੂੰ ਨਾ ਦੇ ਦੇਣ, ਉਹਦਾ ਵੀ ਪਤਾ ਨਹੀਂ ਕਿਹੜੇ ਵੇਲੇ ਟਪਕਾ ਆਵੇ ਇੱਥੇ। ਕੋਈ ਗੱਲ ਨਹੀਂ, ਇਹ ਤਾਂ ਬਸ ਨਾ ਸ਼ੁਰੂਆਤ ਆ, ਅੱਗੇ ਅੱਗੇ ਵੇਖੀ ਹੁੰਦਾ ਕੀ। ਤਾਂ ਮੇਰਾ ਦਿਮਾਗ ਹੀ ਕਿ ਜਿਹੜਾ ਮੈਂ ਨਾ ਮੁੱਠੀ 'ਚ ਆਪਣੇ ਪੈਸੇ ਕਰ ਲਏ ਉਹਦੇ ਹੋਣ ਤੋਂ ਪਹਿਲਾਂ। ਅਜੇ ਤੇ ਇਹਨਾਂ ਦਾ ਰੂਪ ਵੇਖਣ ਨਹੀਂ ਪੂਰਾ ਤੇ ਜੇ ਵੇਖਣ ਵਾਲਾ। ਅਹੇ ਜੀ ਇਹਨਾਂ ਦੇ ਮਨਪਸੰਦ ਦੀਆਂ ਸਬਜ਼ੀਆਂ, ਬੱਚੋ ਮਨਪਸੰਦ ਦੀਆਂ ਸਬਜ਼ੀਆਂ ਤੇ ਬਣੂਗੀਆਂ ਮੇਰੀਆਂ। ਅਜੇ ਦਿਨ ਕੀ ਤੇ ਰਾਤ ਕੀ, ਵੇਖੀ ਜਾਇਓ। ਤੁਹਾਨੂੰ ਮੈਂ ਦਿਨੇ ਨਾ ਨਾ ਤਾਰੇ ਵਿਖਾਤੇ ਤੇ ਮੇਰਾ ਨਾਂ ਵੀ ਸਿਮਰਤ ਨਹੀਂ।
ਮੰਮੀ, ਨਾਨੀ ਨੂੰ ਬੁਲਾਓ ਇੱਥੇ, ਮੇਰਾ ਨਹੀਂ ਜੀ ਲੱਗਦਾ, ਨਹੀਂ ਤੇ ਆਪਾਂ ਵੀ ਚੱਲੀਏ ਉੱਥੇ।
ਲੈ, ਨਾਨੀ ਨੂੰ ਫੋਨ ਮੈਂ ਕਿੱਥੋਂ ਕਰ ਲਵਾਂ? ਮਾਮਾ ਤੇਰਾ ਆਣ ਹੀ ਨਹੀਂ ਦਿੰਦਾ ਪਿਆ। ਆ ਫੋਨ ਆਇਆ ਸੀ ਮੈਨੂੰ, ਦੁਪਹਿਰਾਂ ਨੂੰ ਫੋਨ ਆਇਆ ਸੀ ਨਾਨੀ ਦਾ, ਮਾਮਾ ਤੇਰਾ ਸ਼ਹਿਰ ਨੂੰ ਕਿਤੇ ਹੋਰ ਕੰਮ ਚਲ ਗਿਆ ਵਾ।
ਪਰ ਆਪਾਂ ਵੀ ਚੱਲੀਏ ਉੱਥੇ।
ਹਾਏ ਹਾਏ, ਖੁੱਲਾ ਘਰ ਛੱਡ ਕੇ ਕਿਹਦੇ ਸਿਰ ਤੇ ਜਾਣਾ ਹੈਗਾ ਵਾ? ਅਸੀਂ ਨਹੀਂ ਰਵਾਂਗੇ ਤੇ ਕੌਣ ਰਹੇਗਾ?
ਲੋਕ ਲਾ ਜਾਂਗੇ।
ਨਹੀਂ ਪੁੱਤਰ, ਤਾਲਾ ਥੋੜੀ ਲਾ ਕੇ ਜਾਵਾਂਗੇ। ਆਣ ਗੁਆਂਢ ਤੈਨੂੰ ਪਤਾ ਕੋਈ ਨਾ ਕੋਈ ਨਸ਼ੇੜੀ ਤੁਰਿਆ ਫਿਰਦਾ ਹੈਗਾ, ਤਾਲਾ ਤੋੜ ਕੇ ਅੰਦਰ ਵੜ ਗਿਆ ਤੇ ਮੁੜ ਕੇ ਫਿਰ ਵਿਚਾਰੀ ਨਾਨੀ ਨਾਨਾ ਕੀ ਕਰਨਗੇ? ਫਿਰ ਮਾਮਾ ਵੀ ਮੈਨੂੰ ਸ਼ਹਿਰ ਤੋਂ ਬੋਲੇਗਾ ਕਿ ਭੈਣੇ ਤੂੰ ਟਿਕ ਨਹੀਂ ਸਕਦੀ ਸੀ। ਉਹਦਾ ਤਾਂ ਮੈਨੂੰ ਉਹ ਤੇਰਾ WhatsApp ਜਿਹਾ ਚੱਲਦਾ ਪਿਆ ਸੀ, ਉੱਥੇ ਮੈਸੇਜ ਪਿਆ ਹੋਇਆ ਸੀ ਮਾਮੇ ਤੇਰੇ ਦਾ ਕਿ ਭੈਣੇ ਆਣਾ ਹੀ ਤੇ ਦੱਸ ਦੇ, ਤੇ ਚਾਚੀ ਉਹਨਾਂ ਨੂੰ ਕਹਿ ਕੇ ਚੱਲ ਜਾਂਗੇ। ਵੱਧ ਤੋਂ ਵੱਧ ਇਹੀ ਆ।
ਹਾਂ ਤਾਂ ਫਿਰ ਚੱਲਦੇ ਆ ਨਾ।
ਪਹਿਲਾਂ ਨਾ ਮੇਰੀ ਗੱਲ ਸੁਣ ਲਾ ਤੂੰ। ਤੂੰ ਨਾ ਹੁਣ ਛੋਟੀ ਜਿਹੀ ਨਹੀਂ ਰਹੀ, ਸਿਆਣੀ ਹੋਈ ਆਣੀ ਹੈ, ਘਰ ਦੇ ਕੰਮ ਨੂੰ ਹੱਥ ਵੀ ਪਾ ਲਿਆ ਕਰ। ਉਹ ਤਾਂ ਆਪਾਂ ਨਾਨਕੇ ਘਰ ਰਹਿੰਦੇ ਆ, ਇਹ ਚੀਜ਼ਾਂ ਨੂੰ ਸਮਝਿਆ ਕਰ। ਹਜੇ ਮਾਮਾ ਮਾਮੀ ਇੱਥੇ ਨਹੀਂ ਰਹਿੰਦੇ। ਜੇ ਕਿਤੇ ਮਾਮਾ ਮਾਮੀ ਇੱਥੇ ਰਹਿੰਦੇ ਹੋ ਨਾ ਤੇ ਪੰਜਾਹ ਪੰਜਾਹ ਗੱਲਾਂ ਮਾਮੀਆਂ ਕਰ ਦਿੰਦੀਆਂ ਨੇ। ਥੋੜਾ ਕੰਮ ਸਿੱਖ। ਹੁਣ ਕਦੋਂ ਆਉਂਦੇ ਦਰੀ ਤੇ ਤੋਲੀਆ ਸੁੱਕਣੇ ਪਿਆ ਹੋਇਆ ਸੀ, ਬਾਕੀ ਕੱਪੜਾ ਮੈਂ ਲਾ ਕੇ ਤਹਿ ਲਾ ਲਿਆ ਤੇ ਤੇਰੇ ਕੋਲ ਆ ਨਹੀਂ ਤਹਿ ਲੱਗਾ ਹੈ। ਨਾਲੇ ਏਦਾਂ ਦੇ ਕੱਪੜੇ ਪਾਉਣ ਨਹੀਂ ਆ, ਨਾਨਾ ਘਰ ਨਹੀਂ ਤੇ ਨਾਨੇ ਨੇ ਵੇਖ ਲੈਣਾ ਨਾ, ਉਹਨੇ ਤੇਰੀ ਗਾਟੀ ਲਾ ਦੇਣੀ ਸੀ ਗੱਲ ਦੀ। ਉਹਨੇ ਕਹਿਣਾ ਕੀ ਪਾਇਆ ਹੋਇਆ ਈ। ਜਿੰਨੀ ਦੇਰ ਅਸੀਂ ਦਾਦਕੇ ਸੀ ਨਾ, ਉਨੀ ਗੱਲ ਹੋਰ ਸੀ, ਉੱਥੇ ਸੁਭਾਅ ਹੋਰ ਸੀ। ਇੱਥੋਂ ਦਾ ਬਹੁਤਾ ਮਾਹੌਲ ਪਿੰਡ ਦਾ ਥੋੜਾ ਹੋਰ ਹੈ। ਆਹ ਕੱਪੜੇ ਨਾ ਇੱਥੇ ਪਾਇਆ ਕਰ। ਨਾਨਾ ਨਾਨੀ ਘਰੋਂ ਵੀ ਗਏ ਤੇ ਤੈਨੂੰ ਆਜ਼ਾਦੀ ਮਿਲ ਗਈ ਕੱਪੜੇ ਪਾਉਣ ਦੀ। ਸੁਣ ਜਾਂਦੀ ਗੱਲ?
ਅੱਜ ਹੀ ਤਾਂ ਪਾਇਆ।
ਲੈ, ਫੋਨ ਵੱਜਣ ਦੇ ਹੀ ਸਾਇਲੈਂਟ ਲੈ ਗਏ ਹੁੰਦੇ ਫੋਨ। ਲੈ, ਨਾਨੀ ਦਾ ਫੋਨ ਹੀ।
ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਠੀਕ ਹੋ ਤੁਸੀਂ? ਤੇ ਡੈਡੀ, ਸੇਵਕ ਤੇ ਸਿਮਰਤ ਠੀਕ ਹੈ? ਲੈ ਕਿੱਥੇ ਗਿਆ ਘੁੰਮਣ? ਅੱਛਾ ਅੱਛਾ, ਤਦੇ ਮੈਨੂੰ ਅਰੇ ਰੀਆ ਦੇ ਨਾ ਆਇਆ ਸੀ WhatsApp ਤੇ ਮੈਸੇਜ, ਕਹਿੰਦਾ ਸੀ ਭੈਣ ਮੈਂ ਚੱਲਿਆ ਵਾਂ ਜਰਾ। ਆਹੋ ਆਹੋ, ਨਾ ਨਾ ਮੈਂ ਕਰਤਾ ਸੀ ਸਾਰਾ। ਉਹ ਚਾਚੀ ਉਹਨਾਂ ਨੂੰ ਕਹਿਤਾ ਸੀ, ਮੱਝਾਂ ਖੋਲ ਕੇ ਲੈ ਗਏ ਸੀ ਉੱਧਰ। ਤੈਨੂੰ ਪਤਾ ਹੀ ਹੈਗਾ ਮੰਮੀ, ਮੇਰੇ ਕੋਲ ਨੀ ਸਾਂਭੀਆਂ ਜਾਂਦੀਆਂ, ਉਹ ਕਹਿੰਦੇ ਅਸੀਂ ਆਪਣੀਆਂ ਮੱਝਾਂ ਦੇ ਨਾਲ ਬੰਨ ਲਾਂਗੇ। ਠੀਕ ਹੈ। ਹੈਂ ਲੈ ਮੰਮੀ, ਰੀਆ ਦੇ ਅੱਗੇ ਕਹਿਣ ਦੀ ਹੈ। ਮੰਮੀ ਮੈਂ ਆਊਂ ਕਿੱਦਾਂ? ਠੀਕ ਹੈ, ਮੈਂ ਚਾਚੇ ਦੇ ਮੁੰਡੇ ਨੂੰ ਕਹਿ ਦੇਣੀ ਆ। ਕੱਲ ਆ ਜਾ, ਪਰਸੋਂ ਕੱਲ ਆ ਜਾਣੀ ਮੰਮੀ। ਤਾਲੇ ਲਾ ਦੂੰਗੀ ਵੱਡੇ ਵਾਲੇ, ਉੱਪਰ ਵੀ ਲਾ ਦੂੰ, ਥੱਲੇ ਵੀ ਲਾ ਦੂੰ ਤਾਲਾ। ਚਾਚੀ ਨੂੰ ਚਾਬੀ ਫੜਾ ਦੂੰਗੀ, ਚਾਚੀ ਆਪੇ ਦੋ ਟਾਈਮ ਧਿਆਨ ਦੇ ਲਏਗੀ ਘਰ ਦਾ। ਨਾਲ ਮੱਝਾਂ ਵੀ ਉਹਦੇ ਕੋਲ ਬੱਝੀਆਂ ਹੋਈਆਂ ਨੇ। ਉਹ ਅੱਗੇ ਕਹਿਣ ਦੀ ਕੁੜੀ ਨਾਨੀ ਘਰ ਨਹੀਂ ਤੇ ਮੇਰਾ ਦਿਲ ਨਹੀਂ ਲੱਗਦਾ। ਤੂੰ ਲੈ ਕੇ ਪਈ ਉਹਨੂੰ, ਤੁਰੀ ਫਿਰਦੀ ਕਦੇ ਗੁਰਦੁਆਰੇ ਤੇ ਕਦੇ ਕਿਤੇ, ਤੂੰ ਹੁਣ ਘਰ ਬੱਝੀ ਮੇਰੇ ਨਾਲ। ਚੱਲ ਮੰਮੀ, ਤੇਰੀਆਂ ਤੇ ਮੌਜਾਂ, ਹੁਣ ਬਹਿ ਕੇ ਖਾਣੀ ਐ ਇਹਨੂੰ ਦੇ ਹੱਥ ਦੀਆਂ ਪੱਕੀਆਂ ਹੀ ਆ, ਉਹ ਵੀ ਤੱਤੀਆਂ ਤੱਤੀਆਂ ਬਣਾ ਲੈਂਦੀ ਸਾਰਾ ਕੁਝ। ਮੈਂ ਵੀ ਆਨੀ ਫਿਰ, ਵੱਡੀ ਆ, ਕਰੇਗੀ ਨੀ ਮੇਰੀ ਸੇਵਾ? ਆਏ ਹਾਏ, ਮੈਂ ਕਿਹੜਾ ਕੁਛ ਕਹਿੰਨੀ ਕਿਸੇ ਨੂੰ। ਸੇਵਾ ਵਿੱਚ ਚਪੇੜਾਂ ਨਾ ਮੇਰੇ ਕੋਲ ਖਾਏਗਾ। ਅੱਛਾ, ਇੰਨਾ ਬੋਲਣ ਲੱਗ ਪਿਆ ਵਾ। ਸ਼ਹਿਰ ਦੀ ਹਵਾ ਹੀ ਲੱਗ ਗਈ ਮੰਮੀ, ਸ਼ਹਿਰ ਹੈ ਹੀ ਏਦਾਂ ਦਾ, ਬੰਦੇ ਨੂੰ ਵਿਗਾੜ ਕੇ ਰੱਖ ਦਿੰਦਾ। ਚੱਲ ਮੰਮੀ, ਮੈਂ ਤਾਂ ਛੱਤ ਤੇ ਹੀ ਸਾਂ, ਮੈਂ ਚੱਲੀ ਸਾਂ ਚਾਚੀ ਵੱਲ, ਘਰੇ ਮਨ ਨਹੀਂ ਸੀ ਲੱਗਦਾ ਪਿਆ। ਮੈਂ ਘੜੀ ਕੁ ਉੱਧਰ ਚੱਲੀ, ਚਾਹ ਪੀ ਕੇ ਆਉਂਗੀ। ਨਾ ਮੈਂ ਤਾਲੇ ਲਾ ਕੇ ਜਾਊਂਗੀ, ਉਂਝ ਦੇ ਨਾਲ ਦੀ ਬੀਬੀ ਹੁਣੀ ਵੀ ਬੈਠੇ ਹੁੰਦੇ ਥੜੇ ਤੇ। ਕਿਆ ਇਹਨੂੰ ਫਰਾਕ ਪਾ ਕੇ ਬੈਠੀ ਹੂੰ, ਤਾਂ ਨਹੀਂ ਕੱਢਿਆ ਬਾਹਰ। ਨਹੀਂ ਨਹੀਂ, ਮੈਂ ਸੂਟ ਪਵਾ ਦੇਣੀ। ਠੀਕ ਹੈ, ਚੱਲ ਫਿਰ ਮਿਲਦੀ ਆ ਮੰਮੀ। ਮੈਂ ਵੀ ਮੈਂ ਉਹਨੂੰ ਕਰਦੇ ਹਰਜਿੰਦਰ ਨੂੰ ਫੋਨ ਕਿ ਮੈਨੂੰ ਛੱਡ ਆਵੇ ਸ਼ਹਿਰ ਨੂੰ, ਮੈਂ ਬੱਸੇ ਇਕੱਲੀ ਨਹੀਂ ਜਾਣਾ, ਆਪਣੀ ਗੱਡੀ 'ਚ ਬਿਠਾ ਕੇ ਲੈ ਕੇ ਜਾਵੇ। ਚੱਲ ਠੀਕ ਹੈ, ਚੰਗਾ, ਸਤਿ ਸ੍ਰੀ ਅਕਾਲ। ਲੈ
ਲਾਤੀ ਨਾਨੀ ਨੂੰ ਲੁੱਤੀ, ਹੁਣ ਮੈਨੂੰ ਬੋਲੇਗੀ ਨਾਨੀ।
ਹਾਂ ਤੇ ਲੁੱਤੀ ਕੀ ਲਾਤੀ ਆ? ਆ ਭੈੜੇ ਜਿਹੇ ਕੱਪੜੇ ਪਾ ਲੈਣੀ ਆ, ਤੈਨੂੰ ਪਤਾ ਨਾ ਇੱਥੇ ਨਹੀਂ ਪਸੰਦ ਕਰਦੇ। ਚਾਚੀ ਵੀ ਸਵੇਰੇ ਮੈਨੂੰ ਬੋਲਣ ਦੀ ਸੀ ਬੰਨੇ ਤੇ ਚੜ ਕੇ, ਕਹਿੰਦੀ ਕੁੜੀ ਨੂੰ ਕੀ ਬਣਾਇਆ ਹੈ ਹੀਰੋਇਨ ਜੀ।
ਅੱਛਾ, ਜਾਣਾ ਕਿ ਨਹੀਂ ਆਪਾਂ?
ਜਾਣਾ ਵਾ, ਕੱਲ ਚੱਲਾਂਗੇ। ਆ ਚਾਚੇ ਦੇ ਮੁੰਡੇ ਨੂੰ ਮੈਂ ਕਹਿ ਦੇਣੀ ਆ, ਗੱਡੀ ਤੇ ਲੈ ਜਾਏਗਾ, ਆਪਾਂ ਬੱਸ ਤੇ ਜ਼ਰੂਰ ਜਾਣਾ ਵਾ।
ਮੈਂ ਤਾਂ ਅੱਜ ਜਾਣਾ ਹੈ।
ਚੁੱਪ ਕੀਤੀ ਰਹਿ, ਆਇਆ ਫਟਾਫਟ ਸਾਰਾ ਕੰਮ ਕੁਮ ਕਰ ਲਈਏ, ਘਰ ਦਾ ਤਾਲੇ ਲਾ ਲਾਂਗੇ। ਠੀਕ ਹੈ, ਆਪਾਂ ਵੀ ਸ਼ਹਿਰ ਨੂੰ ਚੱਲਦੇ ਆ।
ਕਿੱਦਾਂ ਰਮਾਨ ਨਾਲ ਚੁਬਾਰੇ ਮਾਰੇ। ਚੱਲ ਇਹਨਾਂ ਨੂੰ ਤਾਂ ਪਏ ਰਹਿਣ ਦੇ ਨੀ, ਇਹਨਾਂ ਕੋਲ ਮੈਂ ਕੀ ਕੰਮ ਲੈਣਾ। ਬੁੱਢੀ ਨੂੰ ਵੇਖਦੇ ਹੋ ਕੀ ਕਰਦੀ ਆ। ਕਠਾਰੇ ਮਾਰ ਕੇ ਲੰਮੇ ਪਏ, ਉੱਧਰ ਵੀ ਪਿਆ ਤੇ ਇੱਧਰ ਵੀ ਪਈ। ਚੱਲ ਵੇਖਾਂ ਤੇ ਸਹੀ। ਮੰਮੀ, ਮੰਮੀ, ਕਿੱਦਾਂ ਚੜਾਈਆਂ ਚੜੇ ਪਏ ਆ। ਇਹ ਤੇ ਏਦਾਂ ਲੰਮੇ ਪਏ ਆ ਜਿੱਦਾਂ ਰੱਬ ਦੇ ਵਿਆਹ ਆਏ ਹੁੰਦੇ ਆ। ਇੱਕ ਬਾਹਰ ਲੰਮੇ ਪਿਆ ਵਾ, ਕੁਰਸੀ ਦੇ ਉੱਪਰ ਢੇਰਾ ਲਾ ਕੇ ਬੈਠਾ, ਤੇ ਇੱਕ ਆਹ ਵਾ ਸਿਰ ਤੇ ਹੱਥ ਰੱਖ ਕੇ ਲੰਮੇ ਪਈ। ਮੇਰੀਆਂ ਨੀਂਦਰਾਂ ਹਰਾਮ ਕਰਕੇ ਕਿੱਦਾਂ ਰਮਾਨ ਨਾਲ ਲੰਮੇ ਪਏ ਹੁੰਦੇ। ਕੋਈ ਨਾ, ਇਹਨਾਂ ਨੂੰ ਮੈਂ ਨਾ ਸੂਤਰ ਕੀਤਾ, ਵੇਖੀ ਜਾਇਓ ਫਿਰ। ਪਰ ਹੁਣ ਕੀ ਸੋਚਾਂ ਕਿ ਜਿਹੜਾ ਇਹ ਘਰ ਦੇ ਕੰਮ ਕਰਨ, ਪੈਸੇ ਤੇ ਇਹਨਾਂ ਕੋਲ ਮੈਂ ਲੈ ਲਏ, ਪਰ ਹੁਣ ਇਹੋ ਜਿਹਾ ਕੀ ਕਰਾਂ ਜਿਹੜਾ ਆਪ ਲੱਗੇ ਲਾ ਕੇ ਸਾਰਾ ਘਰ ਦਾ ਕੰਮ ਕਰਿਆ ਕਰਾਂ। ਸੱਟ ਤੇ ਮੈਂ ਆਪਣੇ ਆਪ ਨੂੰ ਲਾ ਸਕਦੀ ਨਹੀਂ, ਕੀ ਮੈਂ ਇਹੋ ਜਿਹਾ ਕਰਾਂ? ਹੂੰ
ਸਿਮਰਤ, ਕੀ ਹੋਇਆ ਪੁੱਤ? ਕੀ ਹੋਇਆ?
ਹਾਂਜੀ, ਹਾਂਜੀ ਮੰਮੀ।
ਉਰੇ ਹੋ ਪੁੱਤ, ਕੀ ਹੋਇਆ ਈ? ਇੱਧਰ ਹੋ, ਦੱਸ ਮੈਨੂੰ ਪੁੱਤ। ਸਿਮਰਤ ਪੁੱਤ, ਤੈਨੂੰ ਤਾਂ ਬਹੁਤ ਬੁਖਾਰ ਹੋਇਆ।
ਹਾਂਜੀ ਹਾਂਜੀ ਮੰਮੀ, ਬੁਖਾਰ ਤੇ ਰਾਤ ਦਾ ਹੀ, ਪਰ ਫਿਰ ਵੀ ਮੈਂ ਕਰੋਸਿਨ ਖਾਧੀ, ਕੋਈ ਗੱਲ ਨਹੀਂ, ਹੋ ਜਾਣਾ ਠੀਕ।
ਲੈ ਦੱਸ, ਤੇ ਤੂੰ ਰਾਤ ਕਿਉਂ ਨਹੀਂ ਦੱਸਿਆ ਪੁੱਤ?
ਮੰਮੀ, ਰਾਤ ਮੈਂ ਕੀ ਦੱਸਣਾ ਸੀ ਉਹਨਾਂ ਨੂੰ, ਮੈਂ ਕਿਹਾ ਤਾਂ ਹੈਗਾ ਸੀ, ਉਹ ਕਹਿੰਦੇ ਕਰੋਸਿਨ ਪਈ ਉਹ ਖਾ ਲਾ, ਮੈਂ ਉਹ ਟੈਬਲੇਟ ਖਾ ਲਈ ਬਸ।
ਹਮ। ਹਾਏ ਹਾਏ ਪੁੱਤ, ਤੂੰ ਮੈਨੂੰ ਤੇ ਦੱਸਦੀ, ਮੈਂ ਉਹਨੂੰ ਆਂਦੀ ਤੈਨੂੰ ਚੰਗੀ ਦਵਾਈ ਲਿਆ ਕੇ ਦੇ ਕੇ ਜਾਂਦਾ।
ਨਹੀਂ ਮੰਮੀ, ਮੈਂ ਤਾਂ ਚਲੋ ਉਹਨਾਂ ਨੂੰ ਕਿਹਾ ਸੀ ਇਹਦੇ ਨਾਲ ਮੈਨੂੰ ਫਰਕ ਪੈ ਜਾਊਗਾ, ਹੁਣ ਨਹੀਂ ਮੈਨੂੰ ਫਰਕ ਪਿਆ।
ਤੇ ਹੁਣ ਗੋਲੀ ਖਾਧੀ ਤੂੰ?
ਮੈਂ ਖਾਧੀ ਹੈ ਮੰਮੀ, ਕੋਈ ਗੱਲ ਨਹੀਂ, ਪੈ ਜਾਣਾ ਫਰਕ।
ਚੱਲ ਕੋਈ ਨਹੀਂ, ਤੂੰ ਪੈ ਜਾ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹਾਂਜੀ। ਨਹੀਂ ਨਹੀਂ ਮੰਮੀ, ਤੁਸੀਂ ਮੇਰੇ ਹੁੰਦੇ ਕੰਮ ਥੋੜੀ ਕਰੋਗੇ, ਮੈਂ ਆਪੇ ਕਰ ਲੂੰਗੀ।
ਚੱਲ ਕੋਈ ਨਹੀਂ ਪੁੱਤ, ਦੁੱਖ ਸੁੱਖ ਨੂੰ ਤੇ ਕਰਨਾ ਹੀ ਪੈਂਦਾ ਨਾ।
ਨਹੀਂ ਨਹੀਂ ਮੰਮੀ, ਤੁਸੀਂ ਰਹਿਣ ਦਿਓ, ਐਵੇਂ ਬਾਅਦ ਚ ਉਹਨਾਂ ਨੂੰ ਪਤਾ ਲੱਗ ਗਿਆ, ਉਹ ਬੋਲਣਾ ਬੜਾ ਉਹਨਾਂ ਨੇ ਮੈਨੂੰ।
ਨਹੀਂ ਨਹੀਂ ਬੋਲਦਾ। ਚੱਲ ਪੁੱਤ ਪੈ ਜਾ ਤੂੰ, ਮੈਂ ਤੇਰੇ ਲਈ ਚਾਹ ਘੁੱਟ ਬਣਾ ਕੇ ਲਿਆਉਣੀ ਪੁੱਤ।
ਨਹੀਂ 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 ਮੰਮੀ, ਨਹੀਂ ਨਹੀਂ ਮੰਮੀ, ਮੈਂ ਆਪੇ ਕਰਦੀ ਕੋਈ ਨਾ।
ਓਹੋ ਪੈ ਜਾ।
ਆਵੇ ਬੈਠਾ ਤੇ ਤੇਰੇ ਕੋ ਜਾਣ ਨਹੀਂ ਡਿਆ, ਐਵੇਂ ਕਮਲੀਆਂ ਮਾਰਨ ਡਈ ਆ। ਦਸ ਮਾਵਾਂ ਕੰਮ ਨਹੀਂ ਕਰਦੀਆਂ? ਪੈ ਜਾ ਮੇਰੀ ਧੀ, ਮੈਂ ਚਾਹ ਬਣਾ ਕੇ ਲਿਆਉਣੀ ਆ।
ਨਹੀਂ ਨਹੀਂ ਮੰਮੀ, ਜੇ ਇਹਨਾਂ ਨੂੰ ਪਤਾ ਲੱਗ ਗਿਆ ਨਾ, ਇਹਨਾਂ ਨੇ ਮੇਰੇ ਨਾਲ ਆ ਕੇ ਲੜਨ ਦਾ ਪੈਣਾ। ਇਹਨਾਂ ਨੇ ਕਹਿਣਾ ਅਜੇ ਦੋ ਦਿਨ ਨਹੀਂ ਹੋਏ ਮੈਨੂੰ ਗਏ ਨੂੰ, ਤੂੰ ਮਗਰੋਂ ਮੰਮੀ ਨੂੰ ਕੰਮ ਤੇ ਡਾਹ ਤਾ। ਤੁਸੀਂ ਰਹਿਣ ਦਿਓ, ਮੈਂ ਆਪੇ ਕਰ ਲੂੰਗੀ ਹੌਲੀ ਹੌਲੀ।
ਓਹੋ, ਸੇਵਕ ਨੇ ਕੀ ਕਹਿਣਾ ਤੈਨੂੰ? ਕਿੰਨਾ ਤੈਨੂੰ ਸੇਵਕ ਨੇ ਡਰ ਪਾਇਆ ਵਾ। ਮੈਂ ਪੁੱਤ ਤੇਰੀ ਮਾਂ ਵਾਂ, ਕੋਈ ਗੱਲ ਨਹੀਂ, ਕੁਛ ਨਹੀਂ ਕਹਿੰਦਾ ਤੈਨੂੰ ਸੇਵਕ,
ਮੰਮੀ ਤਾਂ ਮੰਮੀ ਤੁਹਾਨੂੰ ਨਹੀਂ ਪਤਾ ਉਹਨਾਂ ਦੇ ਸੁਭਾਅ ਦਾ।
ਕੁਛ ਨਹੀਂ ਕਹਿੰਦਾ, ਪੈ ਜਾ ਤੂੰ।
ਮਾਤਾ, ਚਾਹ ਚਾਹ ਕੀ, ਤੇਰੇ ਕੋਲ ਤੇ ਨਾ ਮੈਂ ਘਰ ਦਾ ਇੱਕ ਇੱਕ ਕੰਮ ਲਊਂਗੀ। ਰੋਟੀ, ਸਬਜ਼ੀ, ਭਾਂਡੇ, ਕੱਪੜੇ ਧੋ, ਸਫਾਈਆਂ ਕਰ, ਇੱਥੋਂ ਤੱਕ ਕਿ ਕੱਪੜੇ ਇਸਤਰੀ, ਸਾਰਾ ਘਰ ਦਾ ਕੰਮ ਤੇਰੇ ਕੋਲ ਲਊਂਗੀ। ਬੁੱਢੀਏ, ਜਿਹੜਾ ਤੂੰ ਸਾਡੇ ਦੋਵਾਂ ਜੀਆਂ ਚ ਆ ਕੇ ਲੜਾਈ ਕਰਾਈ ਨਾ, ਵੇਖੀ ਹਾਂ ਤੇਰੇ ਕੋਲ ਇੱਕ ਇੱਕ ਚੀਜ਼ ਦਾ ਗਿਣ ਗਿਣ ਕੇ ਬਦਲਾ ਨਾ ਮੈਂ ਲਿਆ। ਤੇਰੇ ਕੋਲ ਤੇ ਨਾ ਮੈਂ ਵੇਖੀ ਇੱਥੇ ਰਹਿਣ ਦੇ ਨਾ ਮੁੱਲ ਲਊਂਗੀ। ਮਾਂ ਬਣ ਕੇ ਕਹਿੰਦੀ ਸੀ ਨਾ ਕਿ ਮੈਂ ਤੇਰੀ ਮਾਂ ਵਾਂ, ਮਾਂ ਤੇ ਮੈਂ ਤੈਨੂੰ ਐਸੀ ਬਣਾਉਂਗੀ ਜਿਹੜੀ ਤੂੰ ਵੀ ਕੀ ਯਾਦ ਕਰੇਂਗੀ ਕਿ ਕਿਹਨੂੰ ਮੈਂ ਆਪਣੀ ਧੀ ਮੰਨ ਲਿਆ। ਮਾਂ ਮੇਰੇ ਕੋਲ ਹੈਗੀ ਇੱਕੋ ਹੀ, ਇਹ ਬਹੁਤ ਆ ਮੇਰੇ ਲਈ, ਇੰਨੀਆਂ ਮਾਵਾਂ ਨਹੀਂ ਮੈਨੂੰ ਚਾਹੀਦੀਆਂ। ਤੁਸੀਂ ਜਿੱਥੋਂ ਆਏ ਨਾ ਤੁਹਾਨੂੰ ਉੱਥੇ ਪਹੁੰਚਾਉਣਾ ਮੈਂ, ਵੇਖਿਓ ਜਾਇਓ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਾ ਤੁਹਾਨੂੰ ਤਿੱਤਰ ਕਰਨਾ ਮੈਥੋਂ।
ਦੱਸ ਕੁੜੀ ਨੂੰ ਕਾਹਨੂੰ ਬੁਖਾਰ ਚੜ ਗਿਆ ਹੈ? ਇੰਨੀ ਚੰਗੀ ਹੈ ਵਿਚਾਰੀ ਮੇਰੀ ਨੂੰਹ। ਉਹ ਸੇਵਕ ਘਰ ਹੀ ਦੱਸਦੀ ਦਵਾਈ ਚੰਗੀ ਲਿਆ ਕੇ ਦੇ ਦਿੰਦਾ, ਇੰਨਾ ਨੂੰ ਡਰਾ ਕੇ ਰੱਖਿਆ ਵਾ, ਮੈਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੀ। ਦੱਸ ਆ ਲੈ ਜਰਾ, ਮੈਂ ਕਹਿਣਾ ਇੰਨਾ ਨਹੀਂ ਡਰਾਈਦਾ ਹੁੰਦਾ ਬੱਚੇ ਨੂੰ, ਐਡੀ ਚੰਗੀ ਹੈ, ਸਾਰਾ ਕੰਮ ਕਰਦੀ, ਰੋਟੀ ਪਾਣੀ ਦਿੰਦੀ ਬਣਾ ਕੇ। ਬੁਖਾਰ ਚਲੋ ਵਾਹਿਗੁਰੂ ਬਾਬਾ ਸ਼ਹੀਦਾਂ ਵਾਲਿਆ ਆਰਾਮ ਦੇ ਦੇ ਮੇਰੀ ਧੀ ਨੂੰ, ਆਉਂਦਿਆਂ ਨੂੰ ਠੀਕ ਹੋ ਜਾਵੇ, ਸੇਵਕ ਦੇ ਆਉਂਦਿਆਂ ਨੂੰ ਵਾਹਿਗੁਰੂ। ਚਲ ਸਬਜ਼ੀ ਤਾਂ ਬਣ ਗਈ, ਹੁਣ ਮੈਂ ਇੰਝ ਕਰਦੀ ਹਾਂ ਪੋਚੇ ਲਾ ਦਾਂ। ਮਸਾਂ ਕਿਤੇ ਕੁੜੀ ਟਿਕੀ ਹੈ, ਟਿਕੀ ਰਵੇ, ਬੁਖਾਰ ਲੱਥ ਜਾਏਗਾ, ਉੱਠੇਗੀ ਤੇ ਕੰਮ ਕਰੇਗੀ ਵਿਚਾਰੀ, ਠੀਕ ਹੋਏਗੀ। ਤੇ ਇੰਝ ਕਰਦੀ ਹਾਂ ਅੰਜੂ ਨੂੰ ਫੋਨ ਕਰਦੀ ਹਾਂ, ਛੇਤੀ ਆ ਜਾਵੇ, ਆਉਣਾ ਤੇ ਹੈਗਾ ਹੀ ਸੀ। ਮੇਰੇ ਕੋਲ ਕੱਲੀ ਕੋ ਦੱਸ ਐਡਾ ਘਰ ਸਾਫ਼ ਹੁੰਦਾ ਹੀ, ਮੇਰੇ ਕੋਲ ਨਹੀਂ ਹੋਣਾ। ਮੈਂ ਉਹਨੂੰ ਫੋਨ ਕਰਦੀ, ਨਾਲੇ ਚਲੋ ਰੈਸਟ ਕਰ ਲੇਗੀ ਵਿਚਾਰੀ ਕੁੜੀ। ਮੇਰੀ ਗੱਲ ਸੁਣੋ ਸੇਵਕ ਦੇ ਡੈਡੀ, ਕੁੜੀ ਨੂੰ ਫੋਨ ਕਰੋ, ਜਿਹੜਾ ਕੱਲ ਆਉਣਾ ਅੱਜ ਹੀ ਆ ਜਾਵੇ, ਕੁੜੀ ਨੂੰ ਬੁਖਾਰ ਹੋਇਆ।
ਪੋਚਾ ਵੀ ਲੱਗ ਗਿਆ। ਲਾ ਕੇ ਨਾ ਕੁੜੀ ਨੂੰ ਖਿਚੜੀ ਖੁਚੜੀ ਬਣਾ ਕੇ ਦਵਾਂ। ਕਹੇਗੀ ਮੰਮੀ ਨੇ ਮੈਨੂੰ ਤਾਂ ਮੁੜ ਕੇ ਪੁੱਛਿਆ ਹੀ ਨਹੀਂ ਆ ਕੇ। ਨਾਲ ਕੰਮ ਮੁੱਕ ਹੀ ਗਿਆ। ਹੁਣ ਜੋ ਆ ਜਾਵੇ ਤਾਂ ਚੰਗਾ ਹੀ ਆ। ਮੇਰੇ ਕੋਲ ਕਿਹੜੇ ਕੰਮ ਹੁੰਦੇ ਆ ਦੱਸ। ਆਹ ਪੋਚੇ ਪੂਚੇ ਮੈਂ ਕਿਹੜਾ ਕਦੇ ਪੋਚੇ ਲਾਏ ਆ। ਮਾਰ ਪਈ ਤੇ ਧਿਆਨ ਮੇਰੇ ਵਿੱਚ ਹੀ ਆ। ਮੰਮੀ ਤੂੰ ਬਹਿ ਜਾ, ਮੰਮੀ ਤੂੰ ਬਹਿ ਜਾ, ਸੇਵਕ ਬੋਲਣ ਦੇ। ਬਸ ਖਰੇ ਕੀ ਕਹਿੰਦਾ ਸੇਵਕ ਇਹਨੂੰ, ਕਿੰਨਾ ਕੁ ਡਰਾਉਂਦਾ ਵਾ ਕਿ ਮੇਰੇ ਮਾਂ ਪਿਓ ਨੂੰ ਨਾ ਕੁਛ ਬੋਲੀ। ਕਿੰਨਾ ਡਰਦੀ ਆ। ਸ਼ਹਿਰ ਦੀ ਰਹਿਣ ਵਾਲੀ ਆ, ਸ਼ਹਿਰ ਨਾਲ ਕਿੱਥੇ ਡਰਦੀ ਆ ਕਿਸੇ ਤੋਂ, ਪਰ ਫਿਰ ਵੀ ਚੰਗਾ ਬੰਦੇ ਕੋਲ ਡਰਦੀ। ਇੰਨਾ ਮੁੰਡੇ ਨੇ ਇਹਨੂੰ ਡਰਾ ਕੇ ਰੱਖਿਆ, ਫਿਰ ਵੀ ਚਲੋ ਚੰਗੀ ਆ। ਡਰਦੀ ਤੇ ਹੈਗੀ ਨਾ, ਚਲੋ ਕਈਆਂ ਨਾਲੋਂ ਚੰਗੀ ਆ ਫਿਰ ਵੀ। ਬੰਦ ਕਰਦਾ, ਘਰ ਕੋਈ ਹੈਗਾ ਨਹੀਂ ਹੋਰ। ਚਲੋ ਖਿਚੜੀ ਖੁਚੜੀ ਬਣਾ ਦਾਂ।